ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਸੀ। ਇੱਕ ਤਾਂ ਘਰੇ ਲਵਾਓ ਨਲਕਾ, ਇੱਕ ਲਿਆ ਕੇ ਰੱਖੋ ਸਟਾਂਕ, ਦੋ ਸਟਾਂਕ ਸ਼ਿਲਾਜੀਤ, ਇੱਕ ਆਟਾ ਪੀਸਣ ਵਾਸਤੇ ਕੋਈ ਤੁਹਾਡੇ ਕੋਲੇ ਜੁਗਾੜ ਹੋਣਾ ਚਾਹੀਦਾ, ਕਿਉਂਕਿ ਕਣਕ ਤਾਂ ਹੁੰਦੀ ਆ ਆਪਣੇ। ਬਿਜਲੀ ਸਰਕਟ ਨਹੀਂ ਚੱਲਣਾ, ਜਨਰੇਟਰ ਵੀ ਨਹੀਂ ਚੱਲਣਾ, ਰੇਡੀਓ, ਜਨਰੇਟਰ ਸਭ ਡਾਊਨ, ਖਤਮ, ਕਿਉਂਕਿ ਉਹਨਾਂ ਨੇ ਸਰਕਟ ਹੀ ਖਤਮ ਕਰ ਦੇਣਾ। ਇਹੋ ਜਿਹੀ ਪਾਵਰ ਆ। ਤੁਸੀਂ ਦੇਖਿਆ ਹੋਣਾ, ਬਿਲ ਗੇਟਸ ਨੇ ਬਹੁਤ ਜ਼ਮੀਨਾਂ ਖਰੀਦੀਆਂ, ਸਾਊਦੀ ਦੇ ਕਿੰਗ ਨੇ ਬਹੁਤ ਜ਼ਮੀਨਾਂ ਖਰੀਦੀਆਂ, ਨੈਦਰਲੈਂਡ 'ਚ ਖਰੀਦੀਆਂ, ਯੂਰਪ 'ਚ ਖਰੀਦੀਆਂ। ਕਿਉਂ ਖਰੀਦੀਆਂ ਜ਼ਮੀਨਾਂ? ਕਿਉਂ ਖਰੀਦੀਆਂ? ਘੋੜੇ ਵੀ ਖਰੀਦ ਸਕਦੇ ਸੀ, ਸ਼ੇਅਰ ਵੀ ਖਰੀਦ ਸਕਦੇ ਸੀ, ਸੋਨਾ ਖਰੀਦ ਸਕਦੇ ਸੀ, ਹੋਰ ਕੁਝ ਖਰੀਦ ਸਕਦੇ ਸੀ। ਜ਼ਮੀਨ ਹੀ ਕਿਉਂ ਖਰੀਦੀ ਇਹ ਦੋ ਬੰਦਿਆਂ ਨੇ ਬਹੁਤ ਜ਼ਿਆਦੇ? ਹੋਰ ਵੀ ਨੇ ਖਰੀਦੀਆਂ, ਪਰ ਇਹਨਾਂ ਦੋ ਨੇ ਕਿਉਂ ਖਰੀਦੀਆਂ? ਬਿਲ ਗੇਟਸ ਹੀ ਇਸ ਟਾਈਮ ਰੋਥਚਾਈਲਡ ਦੇ ਸਾਰਾ ਇਹ ਜਿਹੜਾ ਬੈਂਕਰ ਦਾ ਗੇਮ ਘੁਮਾਉਣੀ। ਨੰਬਰ ਇੱਕ, ਮੁਸਲਿਮ ਕੰਟਰੀਜ਼ ਨੂੰ ਅਨਸਟੇਬਲ ਕੀਤਾ ਜਾਊਗਾ, ਮੁਸਲਿਮ ਪਾਪੂਲੇਸ਼ਨ ਬਹੁਤ ਜ਼ਿਆਦਾ ਖਤਮ ਕੀਤੀ ਜਾਊ। ਜੇ ਇਰਾਨ ਹੁਣ ਅਟੈਕ ਕਰ ਦਿੰਦਾ, ਜਿਹੜਾ ਕਿ ਨੜਿੰਨਵੇਂ ਪਰਸੈਂਟ ਡਨ ਆ, ਤਾਂ ਥਰਡ ਵਰਲਡ ਵਾਰ ਸਟਾਰਟ ਆ ਤੇ ਛੇ ਸਾਲ ਚੱਲਣੀ ਹੈ, ਬਹੁਤ ਘਾਣ ਹੋਣਾ। ਇਹਦੇ ਵਿੱਚ ਬਚਣਗੇ ਕੌਣ? ਹੁਣ ਆ ਤੁਸੀਂ ਸੈੱਲ ਫੋਨ ਤਾਂ ਖਾ ਨਹੀਂ ਸਕਦੇ, ਖਾਣੀ ਤਾਂ ਰੋਟੀ ਹੈ ਨਾ। ਮਰਨਗੇ ਸਭ ਤੋਂ ਵੱਧ ਸ਼ਹਿਰਾਂ ਵਾਲੇ ਭੁੱਖੇ, ਅਰਾਜਕਤਾ ਫੈਲੂਗੀ, ਜਿਵੇਂ ਬੰਗਲਾਦੇਸ਼, ਸ਼੍ਰੀਲੰਕਾ 'ਚ ਹੋਈ ਜਾਂਦਾ, ਇਹ ਸਾਰੇ ਹੋਊਗਾ। ਸ਼ੇਅਰ ਮਾਰਕੀਟ ਵੇਖ ਲਓ, ਕ੍ਰਿਪਟੋ ਵੇਖ ਲਓ, ਸਭ ਗਈਆਂ ਥੱਲੇ। U S D T ਖਰੀਦ ਕੇ ਰੱਖੋ। ਤੁਹਾਨੂੰ ਅੱਜ ਲਿਖ ਕੇ ਦਿੰਨਾ, ਅੱਜ ਤੋਂ ਚਾਰ ਪੰਜ ਮਹੀਨਿਆਂ ਨੂੰ ਯਾਦ ਕਰੋਗੇ। ਮੈਂ ਪਿਛਲੇ ਨਵੰਬਰ 'ਚ ਦੱਸਦਾ ਸੀ, ਅਫਗਾਨਿਸਤਾਨ 'ਚੋਂ ਯੂਐਸ ਨਿਕਲਿਆ ਜਾਣ ਕੇ ਬੁੱਝ ਕੇ, ਡਰਾਮਾ ਕਰਕੇ। ਕਿਉਂ ਲੱਗ ਗਿਆ ਅਫਗਾਨ ਗਿਲਗਿਤ ਤੇ ਗਵਾਦਰ ਤੇ? ਕਹਿੰਦੀ ਸਾਡਾ ਹੈ, ਕਿਉਂਕਿ ਪਾਕਿਸਤਾਨ ਲੜਾਈ ਸ਼ੁਰੂ ਹੋਣੀ ਆ, ਅਮਰੀਕਾ ਹੈਲਪ ਕਰੂਗਾ, ਆਊਗਾ ਨਹੀਂ ਵਿਚਾਲੇ। ਇਹਨਾਂ ਦੇ ਸਾਰੇ ਪਰਮਾਣੂ ਪਰਮੂਣੂ ਜੇ ਲੈ ਕੇ ਇਹਦੇ ਪਹਿਲਾਂ ਦੋ ਟੋਟੇ ਪਾਕਿਸਤਾਨ ਤੇ ਬੰਗਲਾਦੇਸ਼, ਦੇਖੋ ਨਾਲ ਦੀ ਨਾਲ, ਪਹਿਲਾਂ ਬੰਗਲਾਦੇਸ਼ ਆ, ਉਦੋਂ ਵਾਰੀ ਗਾਂਹ ਪਾਕਿਸਤਾਨ ਦੀ। ਮੇਰੀ ਬੇਨਤੀ ਹੈ ਤੁਹਾਨੂੰ, ਜਿਹੜੇ ਕਹਿੰਦੇ ਨੇ ਢਾਈ ਏਕੜ ਜ਼ਮੀਨ ਹੈ ਜੀ, ਇੱਕ ਏਕੜ ਜ਼ਮੀਨ ਆ, ਵੀਰੇ ਤੁਹਾਡੇ ਕੋਲੇ ਤੁਹਾਨੂੰ ਪਤਾ ਹੀ ਨਹੀਂ ਕੀ ਚੀਜ਼ ਹੈ। ਜੇ ਪਾਣੀ ਦਾ ਜੁਗਾੜ ਹੈ, ਕਿਉਂ ਆਪਦੀ ਉਗਾ ਕੇ ਤਾਂ ਖਾ ਲਾਂਗੇ। ਅਸੀਂ ਖੇਤੀ ਕਰਦੇ ਭੰਗ ਦੀ, ਬਲੂਬੇਰੀ ਦੀ, ਅਸੀਂ ਫਾਰਮ ਨਹੀਂ ਵੇਚੇ, ਵੇਚ ਨਹੀਂ ਰਹੇ। ਲੋਕਾਂ ਨੇ ਹੋਟਲ ਲੈ ਲਏ, ਹੋਰ ਕੁਝ ਲੈ ਲਿਆ। ਵੀਰੇ, ਸਭ ਤੋਂ ਪਹਿਲਾਂ ਬਰਬਾਦ ਹੋਣ ਵਾਲਿਆਂ ਚ ਟਰੱਕਿੰਗ, ਦੂਜੀ ਕੰਸਟਰਕਸ਼ਨ, ਹੋਟਲ, ਏਅਰਲਾਈਨ ਇੰਡਸਟਰੀ, ਸਭ ਕਲੈਪਸ ਹੋਊਗੀ ਗਰੋਸਰੀ ਤੋਂ ਬਿਨਾ। ਫੂਡ, ਲਗਜ਼ਰੀ ਸਾਰੀ ਕਲੈਪਸ ਹੋ ਜੂਗੀ, ਮੇਕਅਪ ਮੂਕਅਪ ਤੁਹਾਡਾ ਸਭ, ਕਿਉਂਕਿ ਲੋਕਡਾਊਨ ਹੀ ਨਹੀਂ ਖੁੱਲਣਾ ਛੇ ਸਾਲ, ਜੇ ਕੀ ਕਰੋਗੇ ਕੀ? ਕਦੇ ਕਿਤੇ ਬੰਬ ਡਿੱਗਿਆ, ਕਦੇ ਕਿਤੇ ਡਿੱਗ ਗਿਆ। ਜਿਹੜੇ ਵੀ ਕੰਟਰੀਆਂ 'ਚ ਚੱਲੂਗੀ, ਜੇ ਉਹਨਾਂ 'ਚ ਚੱਲੂਗੀ ਇਕਨੋਮੀਆਂ ਦੂਜੀਆਂ ਦੇ ਵੀ ਖਤਮ ਹੋਣਗੀਆਂ, ਕਿਉਂਕਿ ਉੱਥੋਂ ਵਪਾਰ ਖਤਮ ਹੋ ਜਾਊਗਾ। ਹੁਣ ਮੰਨ ਕੇ ਚੱਲੋ ਚਾਈਨਾ ਨਾਲ ਲੜਾਈ ਲੱਗ ਗਈ ਇੰਡੀਆ ਦੀ, ਚਾਈਨਾ ਲੜ ਰਿਹਾ, ਸਾਰੇ ਬੰਬ ਡਿੱਗ ਰਹੇ ਨੇ, ਚਾਈਨਾ ਹੁਣ ਵਪਾਰ ਕਰੂਗਾ ਕਿ ਬੰਬਾਂ ਨੂੰ ਸੰਭਾਲੂਗਾ? ਵੀਰ ਬਣ ਕੇ ਇੱਕ ਤੁਹਾਡੇ ਕੋਲੇ ਅੰਡਰਗਰਾਉਂਡ ਬੰਕਰ ਵਾਂਗੂ ਹੋਣਾ ਚਾਹੀਦਾ, ਜਿਹਦੀ ਛੇ ਫੁੱਟ ਪਰਤ ਹੋਵੇ, ਇੱਕ ਕਮਰਾ ਜ਼ਰੂਰ। ਆ ਵੇਖਿਆ ਨਾ, ਕੰਟੇਨਰ ਆਏ ਅੱਜ, ਅਸੀਂ ਬੇਬੀ ਪਲਾਂਟ ਤੇ ਦੂਜੇ ਦੀ ਵਧਾਤੀ ਆ, ਕਿਉਂਕਿ ਸ਼ੇਅਰ ਆ ਜਿਹੜਾ ਦੋ ਪੈਂਤੀ ਤੋਂ ਸਿੱਧਾ ਇੱਕੀ ਬਾਈ ਤੇ ਵੱਜਿਆ।
ਇਹ ਹੁੰਦਾ ਸਮੇਂ ਦੇ ਨਾਲ ਚੱਲੋ। ਹੁਣ ਜਿਹਦੇ ਕੋਲੇ ਪਾਣੀ, ਭੋਜਨ ਤੇ ਮੈਡੀਸਨ ਆ, ਉਹ ਰਾਜਾ ਹੋਊਗਾ ਆਉਣ ਵਾਲੇ ਭਵਿੱਖ 'ਚ ਪੰਜ, ਛੇ, ਸੱਤ, ਦਸ, ਪੰਦਰਾਂ ਸਾਲਾਂ। ਇਹ ਭੰਗ ਤੁਹਾਡੇ ਇੰਡੀਆ ਦੇ ਵਿੱਚ ਥਾਂ ਥਾਂ ਤੇ ਡਿਸਪੈਂਸਰੀਆਂ ਖੁੱਲ ਜਾਣਗੀਆਂ। ਹੋ ਗਿਆ ਐਗਰੀਮੈਂਟ ਤੇ ਆਜੂਗਾ ਲੋਕ ਸਭਾ 'ਚ ਮਤਾ, ਦੇਖ ਲਿਓ। ਕੈਨੇਡੀਅਨ ਕੰਪਨੀ ਨਾਲ ਇੰਡੀਅਨ ਗਵਰਨਮੈਂਟ ਕਦੋਂ ਦੀ ਜੰਮੂ ਕਸ਼ਮੀਰ 'ਚ ਪ੍ਰੋਜੈਕਟ ਲਾਈ ਹੋਈ ਆ, ਮੈਂ ਫੋਟੋ ਪਾ ਦੂੰਗਾ ਤੁਹਾਨੂੰ ਭੰਗ ਦਾ। ਕਿਉਂ ਆਪਾਂ ਨੂੰ ਇਹ ਤੇ ਲਿਆਉਣਾ? ਅਫੀਮ ਸਾਰੀ ਫੌਜਾਂ ਲਈ ਜਾਊਗੀ। ਪੰਜ ਗੁਣਾ ਅਫੀਮ ਪੈਦਾ ਕਰਨ ਦੀ ਸ਼ਰਤ ਤੇ ਅਫਗਾਨਿਸਤਾਨ ਚੋਂ ਯੂ ਐਸ ਨਿਕਲਿਆ। ਜਿਹੜਾ ਮਨੀਪੁਰ ਦੱਬਿਆ ਜਾ ਰਿਹਾ ਅਨਾਰ ਪਟੇਲ ਵੱਲੋਂ, ਕਿਉਂ? ਉੱਥੇ ਬਹੁਤ ਵਧੀਆ ਕਿਸਮ ਦੀ ਅਫੀਮ ਪੈਦਾ ਹੁੰਦੀ ਆ। ਗੋਦਰੇਜ ਨੂੰ ਕਿਉਂ ਠੇਕਾ ਦੇਤਾ ਅਫੀਮ ਪ੍ਰੋਸੈਸ ਕਰਨ ਦਾ ਤੁਹਾਡੇ? ਐਤਕੀ ਪੰਜਾਹ ਹਜ਼ਾਰ ਨਵੇਂ ਲਾਇਸੈਂਸ ਕਿਉਂ ਦੇਤੇ? ਕਦੇ ਸੋਚਿਆ? ਨਹੀਂ ਸੋਚਦੇ। ਮੋਰਫੀਨ ਚਾਹੀਦੀ ਆ, ਕੋਡੀਨ, ਮੋਰਫੀਨ ਫੌਜਾਂ ਨੂੰ ਚਾਹੀਦੀ ਆ, ਹੁਣ ਆਪਾਂ ਨੂੰ ਨਹੀਂ ਮਿਲਣੀ। ਮੇਰੀ ਸਰਜਰੀ ਹੋਈ ਸੀ, ਮੈਨੂੰ ਨਹੀਂ ਦਿੱਤੀ ਮੋਰਫੀਨ, ਕੋਡੀਨ, ਮੈਨੂੰ ਭੰਗ ਦਾ ਤੇਲ ਦਿੱਤਾ। ਅੱਛਾ, ਕੋਈ ਬਾਹਲਾ ਸਮਾਂ ਨਹੀਂ ਹੈ ਤੁਹਾਡਾ ਆਪਣੇ ਕੋਲੇ, ਚਾਰ ਤੋਂ ਪੰਜ ਮਹੀਨੇ ਬਸ। ਨਵੰਬਰ ਤੋਂ ਇਹ ਸਟਾਰਟ ਆ ਪੂਰੀ ਫੁੱਲ ਸਪੀਡ ਤੇ, ਤੇ ਆਪਾਂ ਬੈਠੇ ਆ ਵੇਸਲੇ ਹੋਏ, ਆਹ ਨਹੀਂ ਜੀ, ਉਹ ਨਹੀਂ ਜੀ, ਕੱਲ ਨੂੰ ਰੋਟੀ ਨਹੀਂ ਮਿਲਣੀ ਬਾਈ, ਲਿਖ ਕੇ ਲੈ ਲਓ। ਮੈਨੂੰ ਆਂਹਦੇ ਇੱਕ ਦਿਨ ਕਰਦੇ ਉਹ ਫਲਾਨਾ ਐ ਕਰਦੀ ਹੈ ਫਾਰਮ। ਮੈਂ ਕਿਹਾ ਨਾ, ਗ੍ਰੀਨ ਹਾਊਸ ਬਣਾ ਦਿਓ, ਪੋਲੀ ਹਾਊਸ, ਵੇਚਣਾ ਕੋਈ ਨਹੀਂ। ਕਿਉਂ? ਗ੍ਰੀਨ ਹਾਊਸ, ਪੋਲੀ ਹਾਊਸ ਚ ਹਰ ਕੁਝ ਪੈਦਾ ਹੋ ਜਾਂਦਾ। ਅਸੀਂ ਤਾਂ ਬੀ, ਅੱਛਾ ਬੀ ਰੱਖੋ ਆਪਦੇ ਘਰੇ, ਤੁਹਾਡੇ ਬੀ ਹੋਣੇ ਚਾਹੀਦੇ ਆਪਦੇ ਬੀ। ਕਣਕ ਹੈ, ਕੋਈ ਸਬਜ਼ੀਆਂ ਨੇ ਵੀਰ, ਬੀ ਰੱਖੋ ਘਰੇ। ਹੋਰ ਨਹੀਂ ਤਾਂ ਘਰੇ ਛੱਤਾਂ ਤੇ ਮਿੱਟੀ ਪਾ ਲਓ, ਛੱਤਾਂ ਦੇ ਉੱਤੇ ਬਣਾ ਕੇ ਨਾ ਤੁਹਾਡਾ ਜੰਗਲਾ ਦੋ ਫੁੱਟ ਤਿੰਨ ਫੁੱਟ ਮਿੱਟੀ ਪਾ ਲਓ। ਚਾਈਨਾ ਜਾ ਕੇ ਦੇਖੋ, ਛੱਤਾਂ ਤੇ ਖੇਤੀ ਕਰਨ ਲੱਗ ਗਿਆ, ਜਿਨ੍ਹਾਂ ਕੋਲੇ ਨਹੀਂ ਜ਼ਮੀਨ ਹੈਗੀ। ਕਿਉਂ ਲੱਗ ਗਿਆ ਕਰਨ? ਹਲੇ ਸਾਲ ਹੀ ਹੋਇਆ ਨਾਲੇ ਕਰਨ। ਦੂਸਰਾ, ਛੱਤਾਂ ਨੀਲੀਆਂ ਕਰਨ ਲੱਗ ਗਏ, ਕਿਉਂਕਿ ਨੀਲੇ ਰੰਗ ਤੇ ਰੇਜ਼ ਦਾ ਬਹੁਤ ਘੱਟ ਅਸਰ ਹੁੰਦਾ। ਤੁਸੀਂ ਦੇਖ ਲਿਓ, ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨੀਲਾ ਰੰਗ ਉਦਾਂ ਹੀ ਨਹੀਂ ਦਿੱਤਾ। ਤੁਸੀਂ ਕੋਈ ਲੈ ਲਿਓ ਆਪਣੀ ਉਹ ਜਿਹੜੀ ਹੁੰਦੀ ਆ ਇਹ ਰੇਜ਼ ਜੀ ਅੱਗ ਲਾਉਣ ਵਾਲੀ, ਤੁਸੀਂ ਲਾਲ ਕੱਪੜਾ ਰੱਖ ਲਿਓ, ਪੀਲਾ ਰੱਖ ਲਿਓ, ਇੱਕ ਨੀਲਾ ਰੱਖ ਲਿਓ, ਦੋਨਾਂ ਦੇ ਉਹ ਜਿਹੜਾ ਲੈਂਸ ਹੁੰਦਾ ਉਹਦੇ ਨਾਲ ਐ ਕਰਕੇ ਵੇਖੋ ਵੀ ਨੀਲੇ ਰੰਗ ਕਿੰਨੀ ਛੇਤੀ ਅੱਗ ਲੱਗਦੀ ਆ ਉਹਨੂੰ, ਕਿੰਨੀ ਛੇਤੀ ਨਹੀਂ ਲੱਗਦੀ। ਦੇਖਿਓ ਇਹ ਚੀਜ਼। ਨੀਲੀਆਂ ਛੱਤਾਂ ਅਸੀਂ ਛੱਤਾਂ ਦੇ ਦੇਤੇ ਨੇ ਆਰਡਰ ਬਲੂ ਕਲਰ ਵਾਸਤੇ। ਆ ਹਫਤੇ ਨੂੰ ਅਗਲੇ ਨੂੰ ਹੋਣੀਆਂ ਚੇਂਜ ਹੋ ਜਾਣਗੀਆਂ। ਚਾਈਨਾ 'ਚ ਜਾ ਕੇ ਸਿਟੀਆਂ 'ਚ ਵੇਖ ਲਓ, ਨੀਲੀਆਂ ਕਿਉਂ ਹੋਣ ਲੱਗ ਗਈਆਂ ਛੱਤਾਂ। ਜਿਹੜੇ ਕਹਿੰਦੇ ਨਾ ਕਲਾ ਕਿਵੇਂ ਵਰਤਦੀ ਆ, ਮਖੌਲ ਕਰਦੇ ਤੁਸੀਂ, ਆ ਜਾਓ, ਤੁਹਾਨੂੰ ਵਿਖਾ ਦਿਆਂਗੇ ਕਲਾ ਵਰਤਦੀ, ਤੁਹਾਨੂੰ ਲਾਈਵ ਦਿਖਾ ਦਿਆਂਗੇ ਨਾਲੇ। ਮੈਂ ਡਾਕਟਰ ਪਿਆਰਾ ਲਾਲ ਗਰਗ ਨੂੰ ਤੇ ਅਮੀਰ ਸਿੰਘ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀ, ਦੂਜੇ ਦਿਨ ਦੇਖਿਆ ਤੇ ਉੱਥੇ ਖੜੇ।
ਠੀਕ ਹੈ ਕਿ ਨਹੀਂ? ਇਹ ਹੁੰਦੀ ਆ ਕਲਾ ਵਰਤਣੀ। ਸ਼ੇਅਰ ਮਾਰਕੀਟ ਚੋਂ ਤਾਂ ਬਾਹਰ ਨਿਕਲ ਜਾਓ, ਖਰੀਦਣਾ ਤਾਂ ਸੋਨਾ ਖਰੀਦ ਲਓ, ਚਾਂਦੀ ਖਰੀਦ ਲਓ, ਕਿਉਂਕਿ ਉਸੇ ਨਾਲ ਹੀ ਰੋਟੀ ਮਿਲਣੀ ਆ ਵੇਚ ਕੇ ਉਹਨੂੰ। ਯੂਐਸਡੀਟੀ ਖਰੀਦ ਲਓ, ਦੱਸ ਦਿਓ, ਹੈਲਪ ਕਰਾਂਗੇ ਜ਼ਰੂਰ ਜਿਹਨੇ ਨੂੰ ਚਾਹੀਦੀ ਆ। ਵਾਲਟ ਬਣਾਉਣਾ ਪੈਂਦਾ, ਯੂਐਸਡੀਟੀ ਖਰੀਦਿਆ ਜਾਂਦਾ। ਮੈਨੂੰ ਲੱਗਦਾ ਸੱਠ ਸੱਤਰ ਰੁਪਏ ਤੇ ਚੱਲ ਰਿਹਾ ਅੱਜ ਕੈਨੇਡਾ 'ਚ ਤਾਂ, ਇੰਡੀਆ 'ਚ ਤਾਂ ਮਹਿੰਗਾ ਹੋਊਗਾ, ਸਾਡੇ ਇੱਥੇ ਬਾਹਠ ਰੁਪਏ ਨੂੰ ਮਿਲ ਜਾਂਦਾ। ਯੂਐਸਡੀਟੀ ਖਰੀਦੋ ਵੀਰ, ਤੇ ਆਪਦੇ ਬੱਚਿਆਂ ਨੂੰ ਜੇ ਬਚਾਉਣਾ ਚਾਹੁੰਦੇ ਹੋ, ਨਹੀਂ ਜ਼ਮੀਨ ਹੈਗੀ ਛੱਤ ਤੇ ਮਿੱਟੀ ਦਾ ਇੰਤਜ਼ਾਮ ਰੱਖੋ, ਕੋਈ ਗ੍ਰੀਨ ਹਾਊਸ ਦਾ ਇੰਤਜ਼ਾਮ ਰੱਖੋ। ਆਈ ਬਰਬਾਦੀ ਆ ਗਈ। ਟਰੱਕਿੰਗ ਕੰਪਨੀ ਵਾਲੇ ਨੂੰ ਪੁੱਛ ਲਿਓ ਕੈਨੇ- ਕੈਨੇਡਾ 'ਚ ਵੀ ਕਿਵੇਂ ਹੈ ਬਾਈ, ਕਿਵੇਂ ਕੀ ਹਿਸਾਬ ਕਿਤਾਬ ਹੈ। ਹੈਂਡ ਟੂ ਮਾਊਥ ਚੱਲ ਰਹੇ ਨੇ ਸਾਰੇ, ਚਾਹੇ ਕੋਈ ਵੱਡਾ ਹੈ ਚਾਹੇ ਕੋਈ ਛੋਟਾ ਹੈ। ਸੱਤ ਸੱਤ ਦਸ ਦਸ ਦਿਨ ਘਰੇ ਬੈਠੇ ਰਹਿੰਦੇ ਨੇ, ਦੋ ਦਿਨ ਟਰੱਕ ਦਾ ਕੰਮ ਮਿਲਦਾ ਆ। ਸਟੂਡੈਂਟ ਉਹਦੀ ਪੁੱਛ ਲਓ ਬਸ, ਮੈਨੂੰ ਰੋਜ਼ ਤਿੰਨ ਚਾਰ ਫੋਨ ਆਉਂਦੇ ਨੇ, ਬਾਈ ਜੀ ਕੰਮ ਨਹੀਂ, ਕੰਮ ਨਹੀਂ, ਕੰਮ। ਹੁਣ ਮੈਂ ਸਾਰਿਆਂ ਨੂੰ ਤਾਂ ਭਰਾਵਾ ਦੇ ਨਹੀਂ ਸਕਦਾ, ਜਿੰਨੀ ਕਰ ਸਕਦੇ ਮਦਦ ਕਰੀ। ਇਹੀ ਸ਼ੇਖ ਹਸੀਨਾ ਨੂੰ ਲੋਕਾਂ ਨੇ ਪਲਕਾਂ ਤੇ ਬਿਠਾਇਆ ਸੀ ਜਦੋਂ ਉਹਦੇ ਪਿਓ ਦੀ ਮੌਤ ਤੋਂ ਬਾਅਦ ਇਹ ਆਈ। ਬਹੁਤ ਵਧੀਆ ਕੰਮ ਕੀਤਾ ਇਸ ਲੇਡੀ ਨੇ, ਬੰਗਲਾਦੇਸ਼ ਨੂੰ ਖੜਾ ਕਰਨ ਵਾਲੀ ਇਹ ਲੇਡੀ ਆ। ਤੁਸੀਂ ਇਹ ਦੇਖ ਲਓ ਵੀ ਟੋਟਲ ਜਿਹੜੀ ਹੁੰਦੀ ਹੈ ਜੀਡੀਪੀ ਕੈਪੀਟਾ ਸੱਤ ਆ ਇਹਨਾਂ ਦੀ ਰਹੀ ਪੂਰੀ ਐਨ ਸਟੇਬਲ ਸੱਤ, ਤੇ ਤਕਰੀਬਨ ਇਹਨੇ ਪੰਦਰਾਂ ਵੀਹ ਕਰੋੜ ਲੋਕਾਂ ਨੂੰ ਰੁਜ਼ਗਾਰ ਦਿੱਤਾ, ਵਧੀਆ ਪ੍ਰੋਜੈਕਟ ਲਾਏ। ਪਰ ਕਿਹਦੇ ਇਸ਼ਾਰੇ ਤੇ ਹੋ ਰਿਹਾ ਇਹ? ਇਹ ਅਮਰੀਕਾ ਦੇ ਇਸ਼ਾਰੇ ਤੇ ਹੋ ਰਿਹਾ। ਜਿਉਂ-ਜਿਉਂ ਮੋਦੀ ਰਸ਼ੀਆ ਵੱਲ ਨੂੰ ਝੁਕੂਗਾ, ਅਮਰੀਕਾ ਪਾਕਿਸਤਾਨ ਤੇ ਬੰਗਲਾਦੇਸ਼ ਤੋੜੂਗਾ, ਸਾਊਥ ਇੰਡੀਆ ਵੀ ਤੋੜੂਗਾ, ਫਿਰ ਆਪਣੀ ਵੀ ਵਾਰੀ, ਆਪਾਂ ਵੀ ਹੱਕ ਮਿਲ ਸਕਦਾ, ਪਰ ਹਲੇ ਨਹੀਂ। ਆਪਦੇ ਲੀਡਰ ਲੀਡਰ ਕਿਹੜੇ ਨੇ ਮੂਹਰੇ, ਠੀਕ ਹੈ, ਨੌਲੇਜ ਵਾਲੇ ਜਿਹੜੇ ਡਿਬੇਟ, ਭਾਈ ਅੰਮ੍ਰਿਤਪਾਲ ਸਿੰਘ ਵਰਗੇ ਵਧੀਆ ਮੁੰਡੇ, ਇਹੋ ਜਿਹੇ ਲੀਡਰ ਚਾਹੀਦੇ ਨੇ ਯੂਐਨਏ ਚ ਬੋਲਣ ਜਿਹੜੇ ਜਾ ਕੇ। ਠੀਕ ਹੈ ਜੀ, ਇੰਨੀਆਂ ਕੁ ਬੇਨਤੀਆਂ, ਬਹੁਤ ਬਹੁਤ ਧੰਨਵਾਦ।